Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, canada ਤੇ ਅਮਰੀਕਾ ਦੇ ਕਾਰੋਬਾਰੀ ਜੰਗ ਅੱਧੀ ਰਾਤ ਤੋਂ ਸ਼ੁਰੂ ਹੋ ਗਈ ਹੈ, ਜਦੋਂ ਅਮਰੀਕਾ ਪਹੁੰਚ ਰਹੀ ਕੈਨੇਡੀਅਨ ਵਸਤਾਂ ਤੇ 25% ਟੈਕਸ ਲਾਗੂ ਕਰ ਦਿੱਤਾ ਗਿਆ, ਪਰ ਤੇਲ ਤੇ ਗੈਸ ਤੇ ਫਿਲਹਾਲ ਘੇਰੇ ਤੋਂ ਬਾਹਰ ਇਸ ਨੂੰ ਰੱਖਿਆ ਗਿਆ ਹੈ, ਜਿਨ੍ਹਾਂ ਉੱਤੇ ਟੈਕਸ ਦਰਾਂ 25% ਦੀ ਬਜਾਏ 10% ਹੋ ਸਕਦੀਆਂ ਨੇ। ਅਮਰੀਕਾ ਦੇ ਰਾਸ਼ਟਰਪਤੀ donald trump ਨੇ ਦਾਅਵਾ ਕੀਤਾ ਕਿ canada ਸਰਕਾਰ ਨੇ ਟੈਕਸਾਂ ਤੋਂ ਬਚਣ ਲਈ ਕੱਖ ਵੀ ਨਹੀਂ ਕੀਤਾ, ਪਰ ਨਾਲ ਹੀ ਕੈਨੇਡੀਅਨ ਕੱਚੇ ਤੇਲ ਉੱਤੇ 10% tariff ਲਾਉਣ ਦਾ ਜ਼ਿਕਰ ਵੀ ਕਰ ਗਏ। ਓਵਲ ਦਫ਼ਤਰ ਵਿੱਚ ਸ਼ੁੱਕਰਵਾਰ ਦੁਪਹਿਰ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਦੋਂ trump ਨੂੰ ਪੁੱਛਿਆ ਗਿਆ ਕਿ canada, ਚੀਨ ਜਾਂ ਮੈਕਸੀਕੋ ਵੱਲ tariffs ਤੋਂ ਬਚਣ ਲਈ ਕੁਝ ਕੀਤਾ ਗਿਆ, ਤਾਂ ਰਾਸ਼ਟਰਪਤੀ ਨੇ ਕਿਹਾ ਕਿ ਕੁਝ ਵੀ ਨਹੀਂ। ਪੱਤਰਕਾਰਾਂ ਵੱਲੋਂ ਇਹ ਪੁੱਛੇ ਜਾਣ ਤੇ ਕਿ ਉਹ ਤਿੰਨਾਂ ਮੁਲਕਾਂ ਤੋਂ ਕਿਸੇ ਰਿਆਇਤ ਦੀ ਉਮੀਦ ਕਰ ਸਕਦੇ ਨੇ, ਤਾਂ trump ਨੇ ਕਿਹਾ ਕਿ ਉਡੀਕ ਕਰੋ, ਦੇਖਦੇ ਹਾਂ ਕੀ ਬਣਦਾ। trump ਨੇ ਟਿੱਪਣੀ ਤੋਂ ਪਹਿਲਾਂ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਨੇ canada ਤੋਂ ਭਾਰੀ ਮਿਕਦਾਰ ਵਿੱਚ ਆਉਣ ਵਾਲੀ ਫੈਂਟਾਨਾਈਲ ਨੂੰ ਟੈਕਸਾਂ ਦਾ ਮੁੱਖ ਕਾਰਨ ਦੱਸਿਆ। ਉਧਰ trump ਨੇ ਕਿਹਾ ਕਿ ਕੈਨੇਡੀਅਨ ਵਸਤਾਂ ਉੱਤੇ ਟੈਕਸ ਲਾਉਣ ਦਾ ਮੁੱਖ ਕਾਰਨ ਵਿੱਚ 200 ਅਰਬ ਡਾਲਰ ਦਾ ਕਾਰੋਬਾਰੀ ਘਾਟਾ ਵੀ ਸ਼ਾਮਲ ਹੈ। ਅਮਰੀਕਾ ਦੇ ਰਾਸ਼ਟਰਪਤੀ ਵਜੋਂ ਪੇਸ਼ ਕੀਤੇ ਗਏ 200 ਅਰਬ ਦਾ ਅੰਕੜਾ ਕੋਰੀ ਗੱਪ ਦੱਸਿਆ ਜਾ ਰਿਹਾ, ਕਿਉਂਕਿ TD economics ਦੀ ਰਿਪੋਰਟ ਦੇ ਮੁਤਾਬਕ 2024 ਦੌਰਾਨ canada ਨਾਲ ਵਪਾਰ ਕਰਦਿਆਂ ਅਮਰੀਕਾ ਦਾ ਘਾਟਾ 45 ਅਰਬ ਦਰਜ ਕੀਤਾ ਗਿਆ ਸੀ। ਇਸ ਦੌਰਾਨ ਵਾਸ਼ਿੰਗਟਨ ਡੀਸੀ ਵਿਖੇ ਮੌਜੂਦ canada ਦੀ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਕਿਹਾ ਕਿ trump ਦੀਆਂ ਟਿੱਪਣੀਆਂ ਬਾਰੇ ਵਾਈਟ ਹਾਊਸ ਤੋਂ ਵਿਸਤ੍ਰਿਤ ਵੇਰਵੇ ਹਾਸਲ ਕੀਤੇ ਜਾ ਰਹੇ ਨੇ। ਇੱਥੇ ਦੱਸਣਾ ਇਹ ਵੀ ਬਣਦਾ ਹੈ ਕਿ ਅਮਰੀਕਾ ਵੱਲੋਂ canada ਤੇ ਰੋਜ਼ਾਨਾ 43 ਲੱਖ ਬੈਰਲ ਕੱਚਾ ਤੇਲ ਇੰਪੋਰਟ ਕੀਤਾ ਜਾਂਦਾ ਹੈ ਅਤੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਪੂਰੀ ਉਮੀਦ ਸੀ ਕਿ ਤੇਲ ਅਤੇ ਗੈਸ ਦੀ ਕੀਮਤਾਂ ਤੇ ਟੈਕਸ ਤੋਂ ਬਾਹਰ ਇਹਨਾਂ ਨੂੰ ਰੱਖਿਆ ਜਾਵੇਗਾ। ਦੂਜੇ ਪਾਸੇ ਸਭਨਾਂ ਦਾ ਧਿਆਨ canada ਵੱਲੋਂ ਕੀਤੇ ਜਾਣ ਵਾਲੀ ਮੋੜਵੀਂ ਕਾਰਵਾਈ ਤੇ ਕੇਂਦਰਿਤ ਹੋ ਗਿਆ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਬਰਾਬਰੀ ਦੀ ਕਾਰਵਾਈ ਕਰਨ ਦਾ ਐਲਾਨ ਕਰ ਚੁੱਕੇ ਨੇ, ਪਰ ਵਾਈਟ ਹਾਊਸ ਦੇ ਪ੍ਰੈਸ ਸਕੱਤਰ ਨੇ ਇਹ ਅੰਦਾਜ਼ਾ ਪਸੰਦ ਨਹੀਂ ਆਇਆ ਤੇ ਉੱਥੇ ਦੱਸ ਦਈਏ ਕਿ ਚੇਤਾਵਨੀ ਭਰੇ ਲਹਿਜੇ 'ਚ ਇਹ ਗੱਲ ਆਖ ਦਿੱਤੀ ਹੈ ਕਿ ਸਿਆਣਪ ਇਸੇ ਗੱਲ ਦੀ ਵਿੱਚ ਹੋਵੇਗੀ ਕਿ ਟਰੂਡੋ ਸਿੱਧੇ ਤੌਰ ਤੇ ਰਾਸ਼ਟਰਪਤੀ trump ਨਾਲ ਗੱਲਬਾਤ ਕਰਨ, ਮੀਡੀਆ ਰਾਹੀਂ ਟਿੱਪਣੀਆਂ ਕਰਨੀਆਂ ਉਹਨਾਂ ਨੂੰ ਸੋਭਦੀਆਂ ਨਹੀਂ। ਇਸ ਦੌਰਾਨ canada ਦੇ ਲੋਕ ਸੁਰੱਖਿਆ ਮੰਤਰੀ ਡੇਵਿਡ ਮੈਗਿੰਟੀ ਵੱਲੋਂ ਜਦੋਂ ਮੀਡੀਆ ਨੇ ਸਵਾਲ ਕੀਤੇ ਕਿ ਹੁਣ 1.3 ਅਰਬ ਡਾਲਰ ਦੀ ਲਾਗਤ ਵਾਲੀ ਬਾਰਡਰ ਯੋਜਨਾ ਠੰਡੇ ਬਸਤੇ ਵਿੱਚ ਪੈ ਜਾਵੇਗੀ, ਤਾਂ ਉਹਨਾਂ ਨੇ ਕਿਹਾ ਕਿ ਗੈਰ ਕਾਨੂੰਨੀ ਪ੍ਰਵਾਸ ਤੋਂ ਲੈ ਕੇ ਫੈਂਟਾਨਾਈਲ ਦੀ ਤਸਕਰੀ ਰੋਕਣ ਤੱਕ ਵੱਡੇ ਉਪਾਅ ਕੀਤੇ ਜਾ ਰਹੇ ਨੇ ਹੈਲ ਅਤੇ ਆਉਣ ਵਾਲੇ ਸਮੇਂ ਦੌਰਾਨ ਵੀ ਕਾਰਵਾਈ ਜਾਰੀ ਰਹੇਗੀ। ਅਮਰੀਕਾ ਦੇ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਮਹਿਕਮੇ ਮੁਤਾਬਕ ਅਕਤੂਬਰ 2023 ਤੋਂ ਸਤੰਬਰ 2024 ਦਰਮਿਆਨ canada ਵਾਲੇ ਪਾਸਿਓਂ ਆ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੋਕਣ ਲਈ 24,000 ਘਟਨਾਵਾਂ ਸਾਹਮਣੇ ਆਈਆਂ ਨੇ ਤੇ ਇਹ ਅੰਕੜਾ ਮੈਕਸੀਕੋ ਵਾਲੇ ਬਾਰਡਰ ਤੋਂ ਘੱਟ ਬਣਦਾ ਹੈ, ਜਿੱਥੇ ਅਕਤੂਬਰ 2023 ਤੋਂ ਸਤੰਬਰ 2024 ਦਰਮਿਆਨ ਤਕਰੀਬਨ 15 ਲੱਖ ਪ੍ਰਵਾਸੀਆਂ ਨੂੰ ਰੋਕਿਆ ਗਿਆ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।